ਮੈਨੂੰ ਘੱਟੋ ਘੱਟ 3 ਸਾਲ ਹੋ ਗਏ ਬਾਬਾ ਦੀਪ ਸਿੰਘ ਦੇ ਚੁਪਹਿਰਾ ਸਾਹਿਬ ਕੱਟਦਿਆਂ ਨੂੰ ਜੀ। ਬਾਬਾ ਦੀਪ ਸਿੰਘ ਜੀ ਨੇ ਜੋ ਦੇਤਾ ਸਾਨੂੰ, ਸਾਡੀ ਫੈਮਿਲੀ ਸਾਰੀ ਨੂੰ, ਸ਼ਹਿਰ ਸਾਰੀ ਉਮਰ ਭੁੱਲ ਨਹੀਂ ਸਕਦੇ। ਤੇ ਅੱਗੇ ਪਿੱਛੇ ਵੀ ਹਰ ਰੋਜ਼ ਮੱਥਾ ਟੇਕਦਾ, ਘੰਟਾ ਡੇਢ ਘੰਟਾ ਹਾਜ਼ਰੀ ਲਵਾ ਕੇ ਜਾਈਦੇ ਆ ਬਾਬਾ ਦੀਪ ਸਿੰਘ।
ਬੜਾ ਤੁਹਾਡਾ ਸ਼ੁਕਰ ਏ ਜਿਹੜਾ ਆਪਣੀਆਂ ਹਾਜ਼ਰੀਆਂ ਲਵਾਉਂਦੇ ਹੋ। ਕੋਟ ਕੋਟ ਤੁਹਾਡਾ ਸ਼ੁਕਰ, ਬਹੁਤ ਕੁਛ ਦਿੱਤਾ ਸਾਨੂੰ ਇੱਥੇ ਆਇਆਂ ਨੂੰ।
ਤੇ ਇੱਥੇ ਇੰਨੀ ਸੰਗਤ ਆਉਂਦੀ ਹੈ, ਸੰਗਤ ਦੇ ਸੰਯੋਗ ਨਾਲ ਹੀ ਸਾਡਾ ਲੰਗਰ ਚੱਲਦਾ ਵਾਹਿਗੁਰੂ ਜੀ। ਜੋ ਵੀ ਸੰਗਤ ਦੇ ਸੰਯੋਗ ਨਾਲ ਸਾਡੀ ਸਪੀਲ ਦਾ ਜੀ ਲੰਗਰ, ਅਸੀਂ ਚੁਪਹਿਰੇ ਤੇ ਲੰਗਰ ਲਾਈਦਾ ਵਾਹਿਗੁਰੂ ਜੀ।
ਨਗਰੀ ਵਿੱਚ ਚੌਪਹਿਰਾ ਜੋ ਲੱਗਦਾ ਵਾ, ਉਹ ਸੱਚੇ ਪਾਤਸ਼ਾਹ ਜੀ ਦੀ ਇੰਨੀ ਕੁ ਮਿਹਰ ਆ, ਇੰਨੀ ਕੁ ਜ਼ਿਆਦਾ ਕਿਰਪਾ ਵਾ ਵੀ ਜਿਹੜਾ ਵੀ ਆਉਂਦਾ ਵਾ ਸਭ ਸੁੱਖਾਂ ਪੂਰੀਆਂ। ਇੰਨਾ ਕੁ ਜ਼ਿਆਦਾ ਪਤਾ ਲੱਗਦਾ ਆ ਵੀ ਇੱਥੇ ਸੰਗਤਾਂ ਦਾ ਇਕੱਠ ਇੰਨਾ ਵਾ ਵੀ ਬਾਬਾ ਜੀ ਨੂੰ ਕੋਈ ਵੀ ਹੁੰਦੀ ਆ ਵੀ ਕੋਈ ਵੀ ਮੂਹਰੇ ਹੋ ਕੇ ਆਪ ਸਾਂਭਦੇ ਆ। ਵਾਹਿਗੁਰੂ ਜੀ ਦਾ ਇਹਨਾਂ ਦਾ ਪਹਿਰਾ ਹੈਗਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਇਸ।
ਇੱਥੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ, ਸਭ ਦੀਆਂ ਮਹਾਰਾਜ ਮਨੋਕਾਮਨਾ ਪੂਰੀਆਂ ਕਰਦੇ ਆ। ਜੋ ਵੀ ਇੱਥੇ ਸ਼ਰਧਾ ਨਾਲ ਸੇਵਾ ਕਰਦਾ, ਬਹੁਤ ਬਹੁਤ ਮਹਾਰਾਜ ਦੀ ਕਿਰਪਾ ਹੋਈ ਆ। ਪਰਮਾਤਮਾ ਨੇ ਸਭ ਕੁਝ ਦਿੱਤਾ, ਕੁਛ ਨਹੀਂ ਲੁਕੋਇਆ, ਬਹੁਤ ਕੁਝ ਮਿਲਿਆ ਇੱਥੇ ਆਉਣ ਨਾਲ।
ਲੰਗਰ ਲਾਉਂਦੇ ਆ ਬਿਰਿਆਨੀ ਦਾ, ਮਿੱਠੇ ਚਾਵਲ, ਕੁਲਚੇ ਛੋਲੇ। ਇੰਨੀ ਸੰਗਤ ਦੀ ਕਿਰਪਾ ਜੀ, ਜਵਾਨ ਬਹੁਤ ਬਹੁਤ ਬਾਈ ਜੀ, ਬਹੁਤ ਮੁਰਾਦਾਂ ਪੂਰੀਆਂ, ਸਾਡੀਆਂ ਆਪਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਜੀ, ਹਰੇਕ ਬੁੱਧਵਾਰ ਆਈਦਾ ਜੀ।
ਮਹਾਰਾਜ ਆਪਣੇ ਆਪ ਹੀ ਅੰਗ ਸੰਗ ਸਹਾਈ ਹੋ ਕੇ ਪੂਰੀ ਕਰਦੇ ਨੇ ਤੇ ਅਰਦਾਸ ਬੇਨਤੀ ਕਰਕੇ ਜਿਹੜੇ ਵੀ ਕਾਰਜ ਜਾਓ ਤੁਸੀਂ, ਮਹਾਰਾਜ ਆਪਣੇ ਆਪ ਹੀ ਪੂਰੇ ਕਰਦੇ ਨੇ। ਤੇ ਇਸ ਕਰਕੇ ਮਹਾਰਾਜ ਦਾ ਲੱਖ ਲੱਖ ਸ਼ੁਕਰਾਨਾ ਜੀ, ਜਿਹੜਾ ਇਹ ਦਰ ਤੇ ਆ ਗਿਆ ਕਦੀ ਖਾਲੀ ਨਹੀਂ ਜਾਏਗਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਘੱਟੋ ਘੱਟ 3 ਸਾਲ ਹੋ ਗਏ ਬਾਬਾ ਦੀਪ ਸਿੰਘ ਦੇ ਚੁਪਹਿਰਾ ਸਾਹਿਬ ਕੱਟਦਿਆਂ ਨੂੰ ਜੀ। ਬਾਬਾ ਦੀਪ ਸਿੰਘ ਜੀ ਨੇ ਜੋ ਦੇਤਾ ਸਾਨੂੰ, ਸਾਡੀ ਫੈਮਿਲੀ ਸਾਰੀ ਨੂੰ, ਸ਼ਹਿਰ ਸਾਰੀ ਉਮਰ ਭੁੱਲ ਨਹੀਂ ਸਕਦੇ। ਵਾਹਿਗੁਰੂ ਦੀ ਬਹੁਤ ਕਿਰਪਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ। ਹਰ ਬੁੱਧਵਾਰ ਦੇ ਬੁੱਧਵਾਰ ਪੱਕਾ ਨੇ ਚੁਪਹਿਰਾ ਸਾਹਿਬ ਪੂਰਾ ਕੱਟੀਦਾ ਜੀ। ਤੇ ਅੱਗੇ ਪਿੱਛੇ ਵੀ ਹਰ ਰੋਜ਼ ਮੱਥਾ ਟੇਕਦਾ, ਘੰਟਾ ਡੇਢ ਘੰਟਾ ਹਾਜ਼ਰੀ ਲਵਾ ਕੇ ਜਾਈਦੇ ਆ ਬਾਬਾ ਦੀਪ ਸਿੰਘ ਜੀ। ਬਾਬਾ ਜੀ ਨੇ ਇੰਨੀਆਂ ਮੁਰਾਦਾਂ ਪੂਰੀਆਂ ਕਰਤੀਆਂ ਕਿ ਹੋਰ ਕੋਈ ਇੱਛਾ ਹੀ ਨਹੀਂ ਹੈਗੀਆਂ ਮੰਗਣ ਦੀਆਂ ਜੀ। ਵਾਹਿਗੁਰੂ ਜੀ ਕੀ ਫਤਿਹ।
ਧੰਨ ਬਾਬਾ ਦੀਪ ਸਿੰਘ ਜੀ, ਬੜਾ ਤੁਹਾਡਾ ਸ਼ੁਕਰ ਏ ਜਿਹੜਾ ਆਪਣੀਆਂ ਹਾਜ਼ਰੀਆਂ ਲਵਾਉਂਦੇ ਹੋ। ਕੋਟ ਕੋਟ ਤੁਹਾਡਾ ਸ਼ੁਕਰ, ਬਹੁਤ ਕੁਛ ਦਿੱਤਾ ਸਾਨੂੰ ਇੱਥੇ ਆਇਆਂ ਨੂੰ। ਤੁਹਾਡਾ ਕੋਟ ਕੋਟ ਸ਼ੁਕਰ। ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਹਰ ਬੁੱਧਵਾਰ ਚੁਪਹਿਰਾ ਮਹਾਰਾਜ ਦਾ, ਹਰ ਬੁੱਧਵਾਰ ਚੁਪਹਿਰਾ ਹੁੰਦਾ ਵਾ ਤੇ ਇੱਥੇ ਇੰਨੀ ਸੰਗਤ ਆਉਂਦੀ ਹੈ, ਸੰਗਤ ਦੇ ਸੰਯੋਗ ਨਾਲ ਹੀ ਸਾਡਾ ਲੰਗਰ ਚੱਲਦਾ ਵਾਹਿਗੁਰੂ ਜੀ। ਜੋ ਵੀ ਸੰਗਤ ਦੇ ਸੰਯੋਗ ਨਾਲ ਸਾਡੀ ਸਪੀਲ ਦਾ ਜੀ ਲੰਗਰ ਅਸੀਂ ਚੁਪਹਿਰੇ ਤੇ ਲੰਗਰ ਲਾਈਦਾ ਵਾਹਿਗੁਰੂ ਜੀ। ਸਾਡਾ ਮੇਨ ਸੇਵਾਦਾਰ ਜਿਹੜਾ ਬੰਟੀ ਆ, ਉਹਦੀ ਨਾ ਕਿਡਨੀ ਖਰਾਬ ਸੀ, ਕਿਡਨੀ 'ਚ ਕੋਈ ਪ੍ਰੋਬਲਮ ਆ ਗਈ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਨਗਰੀ ਵਿੱਚ ਚੌਪਹਿਰਾ ਜੋ ਲੱਗਦਾ ਵਾ, ਉਹ ਸੱਚੇ ਪਾਤਸ਼ਾਹ ਜੀ ਦੀ ਇੰਨੀ ਕੁ ਮਿਹਰ ਆ, ਇੰਨੀ ਕੁ ਜ਼ਿਆਦਾ ਕਿਰਪਾ ਵਾ ਵੀ ਜਿਹੜਾ ਵੀ ਆਉਂਦਾ ਵਾ ਸਭ ਸੁੱਖਾਂ ਪੂਰੀਆਂ। ਮੈਨੂੰ ਜੀ ਅੱਜ ਹੋ ਗਏ ਜੀ ਬੁੱਧਵਾਰ ਪੰਜ ਅੱਠਵਾਂ ਕੁ ਬੁੱਧਵਾਰ ਹੋਊ, ਪੰਜ ਪਹਿਲਾਂ ਆ ਗਏ। ਹਾਂਜੀ, ਮੈਂ ਬਾਬਾ ਜੀ ਤੋਂ ਜੀ ਜੋ ਮੰਗਦੇ ਆ ਝੋਲੀਆਂ ਆ ਰਹੀਆਂ ਭਰੀਆਂ, ਐਨ ਖੁਸ਼ ਰੱਖਦੇ ਆ। ਕੋਈ ਦੁੱਖ ਤਕਲੀਫ ਕਦੇ ਅੱਜ ਤੱਕ ਬਾਬਾ ਜੀ ਨੇ ਬਾਲ ਨਹੀਂ ਵਿੰਗਾ ਹੋਣ ਦਿੱਤਾ। ਇੰਨੀ ਕੁ ਕਿਰਪਾ ਵਾ, ਇੰਨੀ ਕੁ ਜ਼ਿਆਦਾ ਸੰਗਤਾਂ ਦਾ ਵੀ ਇੰਨਾ ਕੁ ਜ਼ਿਆਦਾ ਪਤਾ ਲੱਗਦਾ ਆ ਵੀ ਇੱਥੇ ਸੰਗਤਾਂ ਦਾ ਇਕੱਠ ਇੰਨਾ ਵਾ ਵੀ ਬਾਬਾ ਜੀ ਨੂੰ ਕੋਈ ਵੀ ਹੁੰਦੀ ਆ ਵੀ ਕੋਈ ਵੀ ਮੂਹਰੇ ਹੋ ਕੇ ਆਪ ਸਾਂਭਦੇ ਆ। ਵਾਹਿਗੁਰੂ ਜੀ ਦਾ ਇਹਨਾਂ ਦਾ ਪਹਿਰਾ ਹੈਗਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਇਸ ਤੇ ਚੁਪਹਿਰੇ ਤੇ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਦੇ ਚੁਪਹਿਰੇ ਤੇ ਜੋ ਵੀ ਇੱਥੇ ਸੰਗਤ ਆਉਂਦੀ ਆ ਹਨਾ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਇੱਥੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ, ਸਭ ਦੀਆਂ ਮਹਾਰਾਜ ਮਨੋਕਾਮਨਾ ਪੂਰੀਆਂ ਕਰਦੇ ਆ। ਜੋ ਵੀ ਇੱਥੇ ਸ਼ਰਧਾ ਨਾਲ ਸੇਵਾ ਕਰਦਾ, ਉਹਦੀਆਂ ਵੀ ਸਾਰੀਆਂ ਬਾਬਾ ਦੀਪ ਸਿੰਘ ਜੀ ਮਨੋਕਾਮਨਾ ਪੂਰੀਆਂ ਕਰਦੇ। ਅਸੀਂ ਆਉਂਦੇ ਤਾਂ ਅੱਗੇ ਵੀ ਸੀਗੇ ਹਨਾ, ਪਰ ਹੁਣ ਚੁਪਹਿਰੇ ਤੇ ਸਾਨੂੰ ਹੋ ਹੀ ਗਏ 6-7 ਮਹੀਨੇ ਆਉਂਦਿਆਂ ਨੂੰ। ਹਾਂਜੀ ਹਾਂਜੀ, ਬਹੁਤ ਬਹੁਤ ਮਹਾਰਾਜ ਦੀ ਕਿਰਪਾ ਹੋਈ ਆ, ਪਰਮਾਤਮਾ ਨੇ ਸਭ ਕੁਝ ਦਿੱਤਾ, ਕੁਛ ਨਹੀਂ ਲੁਕੋਇਆ, ਬਹੁਤ ਕੁਛ ਮਿਲਿਆ ਇੱਥੇ ਆਉਣ ਨਾਲ। ਜਦੋਂ ਆ ਜਾਂਦੇ ਸਾਡਾ ਇੱਥੋਂ ਜਾਣ ਨੂੰ ਜੀਅ ਨਹੀਂ ਕਰਦਾ, ਜੀਅ ਕਰਦਾ ਵੀ ਇੱਥੇ ਹੀ ਸੱਚੀ ਸੇਵਾ ਕਰਦੇ ਰਹੀਏ। ਪਰਮਾਤਮਾ ਆਪਦਾ ਹੱਥ ਰੱਖ ਕੇ ਸਾਥੋਂ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਦੀਪ ਸਿੰਘ ਦੀ ਧਰਤੀ ਤੇ ਅਪਾਰ ਕਿਰਪਾ, ਇੰਨੀ ਸੰਗਤ ਦੀ ਬਖਸ਼ਿਸ਼ ਹੈ। ਅਸੀਂ ਹਰੇਕ ਬੁੱਧਵਾਰ ਦੀ ਬੁੱਧਵਾਰ ਲੰਗਰ ਲਾਉਂਦੇ ਆ, ਬਿਰਿਆਨੀ ਦਾ, ਮਿੱਠੇ ਚਾਵਲ, ਕੁਲਚੇ ਛੋਲੇ। ਇੰਨੀ ਸੰਗਤ ਦੀ ਕਿਰਪਾ ਜੀ, ਜਵਾਨ ਬਹੁਤ ਸੰਗਤ ਆਉਂਦੀ ਹੈ, ਜਵਾਨ ਬਹੁਤ ਸੰਗਤ ਆਉਂਦੀ ਹੈ ਜੀ। ਬਹੁਤ ਕਿਰਪਾ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਦੀ, ਬਹੁਤ ਕਿਰਪਾ ਜੀ। ਬਹੁਤ ਬਹੁਤ ਬਾਈ ਜੀ, ਬਹੁਤ ਮੁਰਾਦਾਂ ਪੂਰੀਆਂ ਸਾਡੀਆਂ ਆਪਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਜੀ। ਹਰੇਕ ਬੁੱਧਵਾਰ ਆਈਦਾ ਜੀ, 5 ਬੁੱਧਵਾਰ ਲਾਓ ਜੀ, 7 ਲਾਓ, ਬੁੱਧਵਾਰ ਦੀ ਬੁੱਧਵਾਰ ਨਾ ਰੋਜ਼ ਆਓ ਜੀ। ਪਰ ਬਾਬਾ ਦੀਪ ਸਿੰਘ ਦੇ ਸੱਚੇ ਪਾਤਸ਼ਾਹ ਧਰਤੀ ਦੇ ਮੱਥਾ ਟੇਕੋ, ਰੋਜ਼ ਟੇਕੋ ਜੀ। ਅਸੀਂ ਤਾਂ ਕਹਿੰਦੇ ਜੀ ਬਹੁਤ ਕਿਰਪਾ ਹੋਊਗੀ ਜੀ, ਸ਼ੁਕਰ ਕਰੋ ਜੀ ਪ੍ਰਮਾਤਮਾ ਦਾ, ਬਹੁਤ ਕੁਝ ਮਿਲਦਾ ਜੀ ਉੱਥੇ ਆ ਕੇ। ਵਾਹਿਗੁਰੂ ਜੀ ਫਤਿਹ ਜੀ।
ਬਿਲਕੁਲ ਜੀ, ਬ੍ਰਹਮ ਗਿਆਨੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਮਾਡਲ ਟਾਊਨ ਹਰ ਬੁੱਧਵਾਰ ਚੁਪਹਿਰਾ ਸਾਹਿਬ ਲੱਗਦਾ ਜੀ, 12 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ। ਤੇ ਧੁੰਮ ਧਮਾ ਕੇ ਸੰਗਤਾਂ ਕਾਫੀ ਆਉਂਦੀਆਂ ਨੇ ਜੀ, ਵੱਖ-ਵੱਖ ਲੰਗਰ ਲੱਗਦੇ ਨੇ ਇੱਥੇ। ਤੇ ਸਾਡੀ ਸੁਸਾਇਟੀ ਵੱਲੋਂ ਤੇ ਸ਼ਹੀਦੀ ਰਗੜੇ ਦੀ ਅੱਜ ਸੇਵਾ ਕੀਤੀ ਜਾ ਰਹੀ ਹੈ ਤੇ ਮਹਾਰਾਜ ਦਾ ਸ਼ੁਕਰਾਨਾ ਵੀ ਕਰੀਦਾ। ਮਹਾਰਾਜ ਦੀ ਪਰਿਵਾਰ ਤੇ ਸਾਧ ਸੰਗਤ ਤੇ ਬੜੀ ਮਿਹਰ ਹੈ ਸੱਚੇ ਪਾਤਸ਼ਾਹ ਦੀ ਤੇ ਮਹਾਰਾਜ ਦਾ ਲੱਖ ਲੱਖ ਸ਼ੁਕਰਾਨਾ ਕਰੀਦਾ ਸੱਚੇ ਪਾਤਸ਼ਾਹ। ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਜੀ, ਜੋ ਆ ਕੇ ਅਰਦਾਸ ਬੇਨਤੀ ਕਰੀਦੀ ਹੈ ਤੇ ਮਹਾਰਾਜ ਆਪਣੇ ਆਪ ਹੀ ਅੰਗ ਸੰਗ ਸਹਾਈ ਹੋ ਕੇ ਪੂਰੀ ਕਰਦੇ ਨੇ ਤੇ ਅਰਦਾਸ ਬੇਨਤੀ ਕਰਕੇ ਜਿਹੜੇ ਵੀ ਕਾਰਜ ਜਾਓ ਤੁਸੀਂ, ਮਹਾਰਾਜ ਆਪਣੇ ਆਪ ਹੀ ਪੂਰੇ ਕਰਦੇ ਨੇ ਤੇ ਇਸ ਕਰਕੇ ਮਹਾਰਾਜ ਦਾ ਲੱਖ ਲੱਖ ਸ਼ੁਕਰਾਨਾ ਜੀ। ਜਿਹੜਾ ਇਹ ਦਰ ਤੇ ਆ ਗਿਆ ਕਦੀ ਖਾਲੀ ਨਹੀਂ ਜਾਏਗਾ ਜੀ। ਤੇ ਮਹਾਰਾਜ ਦਾ ਸ਼ੁਕਰਾਨਾ ਜੀ ਬਾਬਾ ਦੀਪ ਸਿੰਘ ਦਾ। ਐਸੇ ਤਰ੍ਹਾਂ ਮਹਾਰਾਜ ਸੇਵਾ ਲੈਂਦੇ ਰਹਿਣ, ਬਸ ਮਹਾਰਾਜ ਅੱਗੇ ਹੀ ਇਹੀ ਅਰਦਾਸ ਬੇਨਤੀ।